ਅਸੀਂ ਭਰਾਵਾਂ ਨੂੰ ਸੱਦਿਆ, ਸਾਡੇ ਪਹਿਲੇ ਸੱਦੇ ਤੇ ਆ ਜਾਂਦੇ ਆ, ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਸਾਰੇ ਪੰਜਾਬ ਦੇ ਠੇਕੇਦਾਰ ਆ ਜਿਹੜੇ ਸਾਰੇ, ਉਹਨਾਂ ਦੇ ਕੋਈ ਵਾਈਸ ਪ੍ਰਧਾਨ ਹੈ, ਕੋਈ ਪ੍ਰੈਜ਼ੀਡੈਂਟ, ਕੋਈ ਮੈਂਬਰ ਇਕੱਠੇ ਹੋਏ ਹੈ। ਵੱਡੇ ਦੋ ਮੁੱਦੇ ਹੈ। ਸਰਕਾਰ ਨੇ 3.5 ਸਾਲ ਕੋਈ ਕੰਮ ਨਹੀਂ ਲਾਇਆ, ਹੁਣ ਕੰਮ ਲਾ ਰਹੀ ਹੈ। ਉਹਨਾਂ ਦੇ ਬਹੁਤ ਵੱਡੇ ਮੁੱਦੇ ਆ ਜਿਹੜੇ ਪੰਜਾਬ ਨਾਲ ਵੀ ਜੁੜੇ ਆ, ਸਰਕਾਰ ਦੇ ਫਾਇਦੇ ਨਾਲ ਵੀ ਜੁੜੇ ਆ, ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਵੀ ਹੈ। ਪਹਿਲਾਂ ਤਾਂ ਗੱਲ ਕਰਾਂਗੇ ਅਸੀਂ ਮਾਈਨਿੰਗ ਦੀ। 3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਹਜੇ ਤੱਕ ਇਹ ਮਾਈਨਿੰਗ ਦੀ ਪਾਲਿਸੀ ਨਹੀਂ ਬਣਾ ਸਕੇ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ, ਉਦੋਂ ਭਗਵੰਤ ਮਾਨ ਜੀ ਵੀ ਤੇ ਕੇਜਰੀਵਾਲ ਜੀ ਵੀ ਭਾਸ਼ਣ ਦਿੰਦੇ ਸੀ ਵੀ ਅਕਾਲੀ ਤੇ ਕਾਂਗਰਸ ਸਰਕਾਰਾਂ ਮਾਈਨਿੰਗ 'ਚ ਬਹੁਤ ਵੱਡੇ ਘਪਲੇ ਕਰ ਰਹੀਆਂ, ਤਾਂ ਕਰਕੇ ਮਾਈਨਿੰਗ ਬਹੁਤ ਮਹਿੰਗੀ ਹੈ। ਜਦੋਂ ਅਸੀਂ ਆਵਾਂਗੇ ਤੇ ਮਾਈਨਿੰਗ ਨੂੰ ਮੁਫਤ ਵਾਂਗੂ ਕਰ ਦਿਆਂਗੇ, ਘਪਲੇ ਬੰਦ ਕਰ ਦਿਆਂਗੇ। ਕੇਜਰੀਵਾਲ ਨੇ ਤਾਂ ਇੱਥੋਂ ਤੱਕ ਕਿਹਾ ਸੀ ਵੀ ਅਸੀਂ ਮਾਈਨਿੰਗ ਚੋਂ 9000 ਕਰੋੜ ਕੱਢ ਕੇ ਪੰਜਾਬ ਦੇ ਡਿਵੈਲਪਮੈਂਟ ਤੇ ਲਾਵਾਂਗੇ। ਪਰ ਬੜੇ ਦੁੱਖ ਦੀ ਗੱਲ ਹੈ ਵੀ 3.5 ਸਾਲ ਬੀਤਣ ਤੋਂ ਬਾਅਦ ਵੀ ਇਹ ਮਾਈਨਿੰਗ ਦੀ ਕੋਈ ਪੱਕੀ ਪਾਲਿਸੀ ਹੀ ਨਹੀਂ ਬਣਾ ਸਕੇ। ਪਤਾ ਹੀ ਨਹੀਂ ਇਹਨਾਂ ਨੂੰ ਵੀ ਮਾਈਨਿੰਗ ਬਾਰੇ ਕਰਨਾ ਕੀ ਹੈ। ਜਦੋਂ ਕਾਂਗਰਸ ਸਰਕਾਰ ਸੀ ਜਾਂ ਅਕਾਲੀ ਸਰਕਾਰ ਸੀ, ਉਦੋਂ ਸਾਡਾ ਜਿਹੜਾ ਪੱਥਰ ਹੈ ਸੜਕਾਂ ਦੇ ਪੈਣ ਵਾਲਾ ਮੋਟਾ, ਉਹ ਸਾਨੂੰ 22 ਰੁਪਏ ਫੁੱਟ ਆਉਂਦਾ ਸੀ। ਬੱਜਰੀ ਸੀ ਜਿਹੜੀ, ਉਹ ਸਾਨੂੰ 28 ਰੁਪਏ ਫੁੱਟ ਆਉਂਦੀ ਸੀ। ਰੇਤਾ ਸਾਨੂੰ 70 ਰੁਪਏ ਕੁਇੰਟਲ ਆਉਂਦਾ ਸੀ। ਅੱਜ ਇਹਨਾਂ ਦੇ ਹਾਲਾਤ ਇਹ ਹੈ ਵੀ ਜਿਹੜਾ ਮੋਟਾ ਪੱਥਰ ਹੈ ਉਹ 43 ਰੁਪਏ, ਬੱਜਰੀ 45 ਤੋਂ 47 ਰੁਪਏ ਤੇ ਰੇਤਾ 120 ਰੁਪਏ। ਇਹ ਤਾਂ ਰੇਟ ਤੁਹਾਨੂੰ ਦੱਸਦੇ, ਇਹ ਰੇਟ ਹੈ, ਪਰ ਇਹਨਾਂ ਰੇਟਾਂ ਤੇ ਵੀ ਕੰਮ ਕਰਨ ਵਾਸਤੇ ਮਾਲ ਹੈ ਨਹੀਂ ਸਾਰੇ ਪੰਜਾਬ 'ਚ। ਕ੍ਰੈਸ਼ਰ ਬੰਦ ਹੈ, ਪਤਾ ਨਹੀਂ ਉਹ ਕਿਹਦੇ ਦਬਕੇ ਕਰਕੇ ਬੰਦ ਹੈ, ਕਿਹਦੀ ਪਾਲਿਸੀ ਕਰਕੇ ਬੰਦ ਹੈ। ਸਾਡੇ ਆਪਣੇ ਮੰਤਰੀ ਆ ਜਿਹੜੇ ਮਾਈਨਿੰਗ ਦੇ, ਬਰਿੰਦਰ ਗੋਇਲ ਜੀ, ਬੜੇ ਦੁੱਖ ਦੀ ਗੱਲ ਹੈ ਤੇ ਹਾਸੇ ਹੋਈ ਗੱਲ ਵੀ ਹੈ, ਕਹਿੰਦੇ ਅਸੀਂ ਲੋਕਾਂ ਦੇ ਵਿਚਾਰ ਲੈ ਰਹੇ ਹਾਂ ਪਾਲਿਸੀ ਬਣਾਉਣ ਵਾਸਤੇ। ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ 1.5 ਸਾਲ ਹੋਰ ਖੜ੍ਹ ਜਾਓ, ਫੇਰ ਪਾਲਿਸੀ ਬਣਾਇਓ, ਹਜੇ ਪਾਲਿਸੀ ਬਣਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਹੁਣ ਜੇ ਪਾਲਿਸੀ ਨਹੀਂ ਬਣਦੀ, ਜੇ ਮਾਈਨਿੰਗ ਦੀ ਇਹ ਸਹੀ ਨਹੀਂ ਕਰਦੇ, ਤਾਂ ਇਹ ਗੌਰਮੈਂਟ ਭੁੱਲ ਜੇ ਵੀ ਪੰਜਾਬ ਦੀ ਡਿਵੈਲਪਮੈਂਟ ਹੋਊਗੀ ਜਾਂ ਕੋਈ ਗਰੀਬ ਘਰ ਪਾ ਲੂਗਾ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹ ਸਰਕਾਰ ਨੂੰ ਅਕਾਲੀ ਤੇ ਕਾਂਗਰਸ ਦੇ ਪੁੱਛ ਲੈਣਾ ਚਾਹੀਦਾ ਵੀ ਉਹ ਘਪਲੇ ਕਰਕੇ ਵੀ 22 ਰੁਪਏ ਪੱਥਰ ਕਿਵੇਂ ਦੇਈ ਜਾਂਦੇ ਸੀ। ਕੋਈ ਇਹੋ ਜਿਹੀ ਪਾਲਿਸੀ ਬਣਾ ਲੈਣ ਵੀ ਉਹ ਘਪਲੇ ਕਰਕੇ ਖਾ ਕੇ ਵੀ 22 ਰੁਪਏ ਪੱਥਰ ਦੇ ਰਹੇ ਸੀ, ਉਹ ਕਿਵੇਂ ਦੇ ਰਹੇ ਸੀ। ਇਹ ਤਾਂ ਅਸੀਂ ਇੱਥੇ ਹੀ ਬੰਦ ਕਰਦੇ ਹਾਂ। ਹੁਣ 3.5 ਸਾਲ ਇਹ ਸਰਕਾਰ ਨੇ ਕੋਈ ਕੰਮ ਨਹੀਂ ਲਾਇਆ। ਹੁਣ ਇਹਨਾਂ ਨੇ ਲਿੰਕ ਰੋਡਾਂ ਦੇ ਕੰਮ ਲਾਏ ਆ ਸਾਡੇ ਵਾਸਤੇ।
ਉਹਦੇ ਚ ਕੀ ਹੁੰਦਾ, ਇੱਕ 25 mm ਲੁੱਕ ਤੇ ਪੀਸੀ ਪਾਉਣੀ ਹੁੰਦੀ ਹੈ 25 mm। ਪਹਿਲਾਂ ਸਾਡੀ 1 ਸਾਲ ਦੀ ਉਹਦੀ ਗਾਰੰਟੀ ਹੁੰਦੀ ਸੀਗੀ ਤੇ ਉਦੋਂ ਬਾਅਦ ਚ ਅਸੀਂ ਫ੍ਰੀ ਹੋ ਜਾਂਦੇ ਸੀ ਤੇ ਸੜਕ 3-4 ਸਾਲ ਤੱਕ ਚੱਲਦੀ ਸੀ, ਉਦੋਂ ਬਾਅਦ ਸੜਕ ਚੱਲਦੀ ਨਹੀਂ, 3 ਕੁ ਸਾਲ ਹੀ ਚੱਲਦੀ। ਹੁਣ ਇਹਨਾਂ ਨੇ 5 ਸਾਲ ਜ਼ਰੂਰੀ ਕਰਤੀ ਵੀ 5 ਸਾਲ ਦੀ ਮੇਨਟੇਨੈਂਸ ਤੇ ਪੀਸੀ 20 mm ਹੀ ਰਹੂਗੀ। ਇੱਕ ਪਾਸੇ ਤਾਂ ਇਹ ਵੀ 20 mm ਪੀਸੀ ਤੇ 5 ਸਾਲ ਦੀ ਮੇਨਟੇਨੈਂਸ ਮੰਗਦੇ ਆ, ਦੂਜੇ ਪਾਸੇ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਦੀ ਸੜਕ ਹੈ, ਉਹ 'ਚ ਤਿੰਨ ਲੇਅਰਾਂ ਪੱਥਰ ਦੀਆਂ, ਉੱਤੇ BM ਹੈ, ਉੱਤੇ ਪੀਸੀ ਹੈ, ਫਿਰ ਉਹ ਸਾਥੋਂ 5 ਸਾਲ ਦੀ ਮੇਨਟੇਨੈਂਸ ਮੰਗਦੇ ਆ, ਜਿਹੜੀ ਖੁਸ਼ੀ ਖੁਸ਼ੀ ਦਿੰਦੇ ਆ। ਸਰਕਾਰ ਨੂੰ ਸਾਡੀ ਇਹ ਬੇਨਤੀ ਹੈ, ਜਾਂ ਸਰਕਾਰ ਨੂੰ ਅਫਸਰ ਗੁੰਮਰਾਹ ਕਰ ਰਹੇ ਹੈ ਵੀ ਇਹ ਜਿਹੜੇ ਸੜਕਾਂ ਹੈ, ਅਸੀਂ 5 ਸਾਲ ਦੀ ਮੇਨਟੇਨੈਂਸ ਦੇਣ ਨੂੰ ਤਿਆਰ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਇਹ ਸੜਕਾਂ ਨੂੰ ਪ੍ਰੋਪਰਲੀ ਟੈਕਨੀਕਲ ਤਰੀਕੇ ਨਾਲ ਡਿਜ਼ਾਈਨ ਕਰਾਵੇ, ਜਿਹੜਾ ਕੁਛ ਮਟੀਰੀਅਲ ਬਣਦਾ ਉਹ ਦੇਵੇ ਕਿ ਅਸੀਂ 5 ਸਾਲ ਦੀ ਮੇਨਟੇਨੈਂਸ ਦੇਣ ਨੂੰ ਤਿਆਰ ਹੈ। ਦੂਜੀ ਗੱਲ, ਸੜਕ ਸਰਕਾਰ ਨੇ ਮੇਨਟੇਨੈਂਸ ਨੂੰ ਤਾਂ ਕਹਿਤਾ, ਜੇ 25 ਫੁੱਟ ਦਾ ਰਸਤਾ ਸਰਕਾਰੀ ਹੈ ਤਾਂ ਉਹ ਜ਼ਿਮੀਂਦਾਰਾਂ ਨੇ 10 ਫੁੱਟ ਇੱਕ ਪਾਸਿਓਂ, 8 ਫੁੱਟ ਇੱਕ ਪਾਸਿਓਂ ਵੱਢਿਆ ਹੈ, 10 ਫੁੱਟ ਦੀਆਂ ਸੜਕਾਂ ਵੀ ਬਹੁਤ ਮੁਸ਼ਕਲ ਨਾਲ ਬਣਦੀਆਂ। ਜੇ ਅਸੀਂ ਕਿਤੇ ਇੱਥੇ ਅਫਸਰਾਂ ਨੂੰ ਬਹੁਤ ਸਾਰੀਆਂ ਚਿੱਠੀਆਂ ਅਸੀਂ ਰਿਟਨ 'ਚ ਦਿੱਤੀਆਂ ਵੀ ਜੇ ਆਹ ਸੜਕ ਵੱਢੀ ਹੋਵੇ ਤੇ ਕਿਸਾਨ ਯੂਨੀਅਨਾਂ ਤੋਂ ਜਾਂ ਅਫਸਰ ਕੰਨੀ ਕਰਨ ਦੇ ਕੰਮ ਤੋਂ ਕੋਈ ਅਫਸਰ ਉੱਤੇ ਐਕਸ਼ਨ ਨਹੀਂ ਲੈਂਦਾ। ਹੁਣ ਡੀਸੀ ਸਾਹਿਬ, ਡੀਸੀ ਬਠਿੰਡਾ ਨੇ ਜ਼ਰੂਰ ਥੋੜ੍ਹਾ ਜਿਹਾ ਐਕਸ਼ਨ ਲਿਆ ਸੀਗਾ, ਉਹਨਾਂ ਨੇ ਤੇ ਸੜਕ ਇੱਕ ਦੋ ਸੜਕਾਂ ਸਹੀ ਵੀ ਹੋਈਆਂ। ਜਿੰਨਾ ਚਿਰ ਸਰਕਾਰ ਸਰਕਾਰੀ ਰਸਤਿਆਂ ਨੂੰ ਚੌੜਾ ਨਹੀਂ ਕਰਦੀ, ਜੇ ਰਸਤਾ ਨੂੰ ਚੌੜਾ ਕਰੂਗੀ ਤਾਂ ਉੱਤੇ ਵਣ ਵਿਭਾਗ ਤੇ ਦਰਖਤ ਵੀ ਲੱਗ ਜਾਣਗੇ, ਸਰਕਾਰ ਨੂੰ ਵੀ ਫਾਇਦਾ, ਸਰਕਾਰੀ ਪ੍ਰਾਪਰਟੀ ਸਰਕਾਰ ਦੇ ਹੱਥ 'ਚ ਆ ਜੂਗੀ। ਰਸਤਿਆਂ ਨੂੰ ਚੌੜਾ ਨਹੀਂ ਕਰਦੀ, ਰਸਤਿਆਂ ਤੇ ਮਿੱਟੀ ਪਾ ਕੇ ਉਹਨਾਂ ਨੂੰ ਸਹੀ ਲੈਵਲ 'ਚ ਨਹੀਂ ਕਰਦੀ, ਓਨਾ ਚਿਰ ਪੇਂਡੂ ਲਿੰਕ ਰੋਡ ਦੀਆਂ ਸੜਕਾਂ ਉਹ ਨਾ ਹੀ ਬਣਾਉਣ ਤਾਂ ਚੰਗਾ ਹੈ। ਨਹੀਂ ਇਹ ਤੁਹਾਨੂੰ ਪੱਤਰਕਾਰ ਭਰਾਵਾਂ ਦੇ ਮਾਧਿਅਮ ਤੇ ਸਰਕਾਰ ਨੂੰ ਦੱਸਦੇ ਵੀ ਉਹ ਟਿਕਣੀਆਂ ਟਿਕਣੀਆਂ ਨਹੀਂ, ਸਾਰੀਆਂ ਟੁੱਟ ਜਾਣੀਆਂ, ਪੈਸਾ ਖਰਾਬੀ ਹੈ। ਜਾਂ ਤੁਸੀਂ ਪ੍ਰੋਪਰ ਇਹਨੂੰ ਡਿਜ਼ਾਈਨ ਕਰਾਓ, ਟੈਕਨੀਕਲ ਡਿਜ਼ਾਈਨ ਕਰਾਓ, ਟੈਕਨੀਕਲ ਡਿਜ਼ਾਈਨ ਕਰਾ ਕੇ ਸਾਨੂੰ ਮਿੱਟੀ ਦਿਓ। ਪਹਿਲਾਂ ਮਿੱਟੀ ਦੀ ਜ਼ਿਮੀਂਦਾਰ ਦਿੰਦੇ ਸੀ ਮਿੱਟੀ, ਹੁਣ ਕੋਈ ਜ਼ਿਮੀਂਦਾਰ, ਕਿਸਾਨ ਜਿਹਨੇ ਇੰਨੀਆਂ ਮਜ਼ਬੂਤ ਹੈ, ਕੋਈ ਜ਼ਿਮੀਂਦਾਰ ਮਿੱਟੀ ਨਹੀਂ ਦਿੰਦਾ। ਇੱਕ ਇੱਕ ਪਾਈਆ ਮਿੱਟੀ ਮਿਲਦਾ ਟਰਾਲੀਆਂ ਪਾਸੇ ਰਹਿ ਗਿਆ। ਠੇਕੇਦਾਰ ਮਿੱਟੀ ਪਾ ਨਹੀਂ ਸਕਦਾ ਕਿਉਂਕਿ ਸਾਨੂੰ ਪੈਸੇ ਨਹੀਂ ਮਿਲਦੇ। ਸਾਡੀਆਂ ਬਣਦੀਆਂ ਸੜਕਾਂ ਦੀਆਂ ਕੰਨੀਆਂ ਟੁੱਟਦੀਆਂ, ਜਦੋਂ ਕੰਨੀਆਂ ਟੁੱਟਦੀਆਂ ਉਹ ਫਿਰ ਪ੍ਰੈਸ 'ਚ ਵੀ ਜਾਂਦੀਆਂ, ਉਹ 'ਚ ਫਿਰ ਕਿ ਮਟੀਰੀਅਲ ਮਾੜਾ ਹੈ। ਅਸੀਂ ਆਪਦਾ ਦੁੱਖ ਹੁਣ ਤੁਹਾਡੇ ਕੋਲ ਰੋਂਦੇ ਹਾਂ ਵੀ ਮਟੀਰੀਅਲ ਬਚਾ ਲਓ, ਜਦੋਂ ਮਰਜ਼ੀ ਚੈੱਕ ਕਰ ਲੈਣ, ਸਾਡਾ ਮਟੀਰੀਅਲ 100% ਹੁੰਦਾ, ਪਰ ਕੰਨੀਆਂ ਫੇਰ ਹੀ ਹਟਣਗੀਆਂ ਜੇ ਸਰਕਾਰ ਸਾਨੂੰ ਪ੍ਰੋਪਰ ਮਿੱਟੀ ਦੇਊਗੀ, ਪ੍ਰੋਪਰ ਟੈਕਨੀਕਲ ਅਸੈਸੀਏਸ਼ਨ ਦੇਊਗੀ। ਹੋਰ ਕੀ ਕਹਿੰਦੇ?
ਇਹ ਦੋ ਸਾਡੀਆਂ ਭਰਾਵਾਂ ਕੋਲੇ ਬੇਨਤੀਆਂ ਸੀਗੀਆਂ ਕਿ ਸਰਕਾਰ ਤੱਕ ਪਹੁੰਚਾਓ ਵੀ ਰਸਤੇ ਕਲੀਅਰ ਕਰੇ, ਪ੍ਰੋਪਰ ਪਾਲਿਸੀਆਂ ਬਣਾਵੇ ਸੜਕਾਂ ਵਾਸਤੇ। ਹੁਣ ਆਪਣੇ ਵਿੱਤ ਮੰਤਰੀ ਦਾ ਬਿਆਨ ਸੀ ਵੀ ਹੁਣ ਠੇਕੇਦਾਰ ਫਸਾ ਲਏ ਸੀ, 5 ਸਾਲ ਦੀ ਮੇਨਟੇਨੈਂਸ ਰੱਖ ਲਈ। ਠੇਕੇਦਾਰ ਵੀ ਪੰਜਾਬ ਦੇ ਬਾਸ਼ਿੰਦੇ ਹੈ, ਠੇਕੇਦਾਰਾਂ ਦੀ ਵੋਟਾਂ, ਇੱਕ ਠੇਕੇਦਾਰ ਕੋਲੇ ਦੋ ਦੋ ਬੰਦਾ ਕੰਮ ਕਰਦਾ ਹੈ, ਠੇਕੇਦਾਰ ਚੋਰ ਨਹੀਂ। 5 ਸਾਲ ਦੀ ਮੇਨਟੇਨੈਂਸ ਰੱਖੋ, ਸਪੈਸੀਫਿਕੇਸ਼ਨ ਉਸ ਹਿਸਾਬ ਨਾਲ ਤੇ 7 ਸਾਲ ਦੀ ਰੱਖ ਲਓ, ਸਾਡੇ ਹਿਸਾਬ ਨਾਲ ਚੱਲੋ, 7 ਸਾਲ ਵੀ ਦੇਵਾਂਗੇ। ਪਰ ਮੁਫਤੋਂ ਮੁਫਤੀ ਜਾਂ ਗਲਤ ਤਰੀਕੇ ਨਾਲ ਸਰਕਾਰ ਨੂੰ ਜਾਂ ਅਫਸਰ ਗੁੰਮਰਾਹ ਕਰਦੇ ਹੈ, ਗੁੰਮਰਾਹ ਕਰਨ ਤਰੀਕੇ ਨਾਲ ਸੜਕਾਂ ਨਹੀਂ ਬਣਨੀਆਂ, ਪੰਜਾਬ ਦੀ ਡਿਵੈਲਪਮੈਂਟ ਨਹੀਂ ਹੋਣੀ, ਸਰਕਾਰ ਦਾ ਪੈਸਾ ਬਿਲਕੁਲ ਖਰਾਬ ਹੋਊਗਾ। ਤਾਂ ਬੇਨਤੀ ਹੈ ਵੀ ਉਹਨੂੰ ਚੰਗੀ ਤਰ੍ਹਾਂ ਇੱਕ ਕਮੇਟੀ ਬਣਾਈ ਜਾਵੇ, ਸੁਣਿਆ ਜਾਵੇ, ਸੁਣ ਕੇ ਪੂਰੀ ਪਾਲਿਸੀ ਬਣਾ ਕੇ ਸੜਕਾਂ ਬਣਾਈਆਂ ਜਾਣ ਤੇ ਮਾਈਨਿੰਗ ਹੈ ਜਿਹੜੀ, ਮਾਈਨਿੰਗ ਦੀ ਪਾਲਿਸੀ 10 ਦਿਨਾਂ 'ਚ ਬਣਾ ਕੇ ਮਾਈਨਿੰਗ ਲਾਗੂ ਕੀਤੀ ਜਾਵੇ ਤਾਂ ਕਿ ਸਹੀ ਮਟੀਰੀਅਲ ਲਾ ਕੇ ਪੰਜਾਬ ਦੀ ਅਸੀਂ ਡਿਵੈਲਪਮੈਂਟ ਕਰ ਸਕੀਏ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤੁਸੀਂ ਹੁਣ ਟੈਂਡਰ ਲਾਓਗੇ ਕਿ ਨਹੀਂ ਲਾਓਗੇ?
ਜਿਹੜੀ ਹੁਣ ਇਹਨਾਂ ਨੇ 5 ਸਾਲ ਦੀ ਮੇਨਟੇਨੈਂਸ ਦੇ ਟੈਂਡਰ ਲਾਏ ਹੈ, ਉਹਦੇ ਸਾਡੀ ਐਸੋਸੀਏਸ਼ਨ ਵੱਲੋਂ ਉਹਦਾ ਪੂਰਨ ਬਾਈਕਾਟ ਹੈ ਜੀ। ਜਿੰਨਾ ਚਿਰ ਇਹ ਸਹੀ ਸਪੈਸੀਫਿਕੇਸ਼ਨ ਨਹੀਂ ਕਰਦੇ, ਅਸੀਂ ਪੰਜਾਬ 'ਚ ਕੋਈ ਟੈਂਡਰ ਨਹੀਂ ਪਾਵਾਂਗੇ।
ਵਾਲੀਆ ਜੀ, ਤੁਸੀਂ ਹਜੇ ਤੱਕ ਇਸ ਸਰਕਾਰ ਨਾਲ ਕੋਈ ਮਤਲਬ ਕੋਈ ਕੰਮ ਕੁਮ ਕੀਤਾ ਹੈ ਜਾਂ ਹਜੇ ਨਹੀਂ ਕੀਤਾ ਇਹਨਾਂ ਨੇ?
ਸਾਨੂੰ ਸੈਕਟਰੀ ਮੰਡੀ ਬੋਰਡ ਨੇ ਸੱਦਿਆ ਸੀਗਾ 4 ਘੰਟਿਆਂ ਦੇ ਨੋਟਿਸ ਤੇ, ਰਾਤ ਨੂੰ 10 ਵਜੇ ਫੋਨ ਆਇਆ ਵੀ ਤੜਕੇ 10 ਵਜੇ ਆ ਜਾਓ। ਮੈਂ ਤਾਂ ਨਹੀਂ ਜਾ ਸਕਿਆ, ਸਾਡੇ 5-6 ਬੰਦੇ ਗਏ ਸੀ। ਉਹਨਾਂ ਨੇ ਬੇਨਤੀ ਕੀਤੀ ਸੀ ਵੀ ਤੁਸੀਂ ਪ੍ਰੋਪਰ ਮੀਟਿੰਗ ਰੱਖੋ ਸਾਡੀ ਐਸੋਸੀਏਸ਼ਨ ਨਾਲ, ਸੈਕਟਰੀ ਸਾਹਿਬ ਤੁਹਾਨੂੰ ਅਸੀਂ ਦੱਸਾਂਗੇ ਸਾਡੀਆਂ ਪ੍ਰੋਬਲਮਾਂ, ਤੁਸੀਂ ਵੀ ਦੱਸੋ ਆਪਦੀਆਂ ਪ੍ਰੋਬਲਮਾਂ, ਆਪਾਂ ਖੁੱਲ੍ਹ ਕੇ ਗੱਲ ਕਰਕੇ ਕੋਈ ਵਿਚਲਾ ਰਾਹ ਲੱਭ ਕੇ ਸੋਹਣੇ ਤਰੀਕੇ ਨਾਲ ਕੰਮ ਕਰਾਂਗੇ। ਪਰ ਸੈਕਟਰੀ ਸਾਹਿਬ ਨੇ ਕੀ ਕੀਤਾ, ਇਹਨਾਂ ਨੇ ਹੁਣ ਚੁਸਤੀ ਵਾਲਾ ਕੰਮ ਕੀਤਾ, ਚਾਰ ਜ਼ਿਲ੍ਹਿਆਂ ਦੇ ਤਰਨਤਾਰਨ, ਪਠਾਨਕੋਟ, ਬਠਿੰਡਾ ਤੇ ਬਰਨਾਲੇ ਦੇ ਟੈਂਡਰ ਲਾਏ ਹੈ ਐਕਸਪੈਰੀਮੈਂਟ ਵਾਸਤੇ, ਵੀ ਜੇ ਕੋਈ ਠੀਕ ਪਾ ਤੇ ਸਾਰੇ ਪੰਜਾਬ ਚ ਲਾ ਦਿਆਂਗੇ, ਨਹੀਂ ਤਾਂ ਫਿਰ ਸੋਧ ਸਾਧ ਕਰਨਗੇ। ਦੇਖੋ, ਜਦੋਂ ਕਿ ਸਾਰੇ ਪੰਜਾਬ ਚ ਹੁਣ ਬਠਿੰਡੇ 'ਚ ਹੀ ਮੇਰੇ ਖਿਆਲ ਚ 180-90 ਕਰੋੜ ਦੇ ਕੰਮ ਡਿਊ ਹੈ, ਨਹੀਂ ਲਾਏ, ਕਿਉਂਕਿ ਐਕਸਪੈਰੀਮੈਂਟ ਕਰ ਰਹੇ ਆ ਪਹਿਲਾਂ, ਇਹ ਫਸਾ ਰਹੇ ਆ।
ਪਿਛਲੇ ਸਮੇਂ ਤੋਂ ਕਈ ਵਾਰੀ ਤੁਸੀਂ ਇਸ ਤਰ੍ਹਾਂ ਪ੍ਰੈਸ ਕਾਨਫਰੰਸ ਕਰ ਰਹੇ ਆ, ਸਰਕਾਰ ਨੇ ਤੁਹਾਡੀ ਗੱਲ ਨਹੀਂ ਸੁਣੀ, ਕੀ ਕਾਰਨ ਮੰਨਦੇ ਹੋ ਤੁਸੀਂ?
ਅਸਲੀ ਤੇ ਇਹ ਹੈ ਜੀ ਵੀ ਇੱਕ ਦੋ ਦੀ ਮੀਟਿੰਗ ਵੀ ਕੀਤੀ ਹੈ, ਪਰ ਕੋਈ ਸੁਣਨ ਨੂੰ ਤਿਆਰ ਨਹੀਂ ਹੈ ਸਰਕਾਰ 'ਚ ਤਾਂ। ਚੰਗੀ ਮਾੜੀ ਗੱਲ, ਚੰਗੀ ਵੀ ਤਾਂ ਅਸੀਂ ਹੁਣ ਕਹੇ ਬਰਮ ਬਣਾ ਦਿਓ, ਅਸੀਂ ਬਰਮ ਤਾਂ ਸਰਕਾਰੀ ਪ੍ਰਾਪਰਟੀ ਹੈ, ਜ਼ਿਮੀਂਦਾਰਾਂ ਨੇ ਵੱਢ ਰੱਖਿਆ ਹੈ, ਉਸ ਤੇ ਵੀ ਐਕਸ਼ਨ ਨਹੀਂ ਲੈਣਾ। ਸਾਡੀ ਤਾਂ ਮੰਗਾਂ ਕੀ ਕਰਨਗੇ ਅਸੀਂ ਤੁਹਾਡੇ।
ਤੁਸੀਂ ਟੈਕਨੀਕਲੀ ਤਾਂ ਕੋਈ ਗੱਲ ਕਰਦੇ ਹੀ ਹੋਣੇ, ਥੋੜਾ ਕੰਮ ਕਿੱਥੇ ਤੁਹਾਡੀ ਗੱਲ ਮਤਲਬ ਕਿ ਨਹੀਂ ਸਿਰੇ ਚੜ੍ਹਦੀ, ਉਹਦਾ ਥੋੜਾ ਜਿਹਾ ਬਰੀਫ ਕਰੋ।
ਅਸੀਂ ਇਹਨਾਂ ਨੂੰ ਲੈਟਰ ਪੈਡ ਤੇ ਐਸੋਸੀਏਸ਼ਨ ਦੇ ਉੱਤੇ ਲਿਖ ਕੇ ਪ੍ਰੋਬਲਮ ਆਉਂਦੇ ਭੇਜਦੇ ਰਹਿੰਦੇ ਹਾਂ। ਅਸੀਂ ਇਹ ਵੀ ਕਹਿੰਦੇ ਵੀ ਸਾਡੇ ਨਾਲ ਮੀਟਿੰਗਾਂ ਕਰੋ। ਬਾਕੀ ਸਰਕਾਰਾਂ ਵੇਲੇ ਐਸੋਸੀਏਸ਼ਨ ਦੀਆਂ ਮੀਟਿੰਗਾਂ ਹੁੰਦੀਆਂ ਸੀ, 3 ਮਹੀਨੇ ਬਾਅਦ ਮੀਟਿੰਗ ਹੋ ਜਾਂਦੀ ਸੀਗੀ, ਪਰ ਸਾਨੂੰ ਕੋਈ ਜਵਾਬ ਹੀ ਨਹੀਂ ਆਉਂਦਾ ਇਹਨਾਂ ਦਾ।
ਪ੍ਰਧਾਨ ਜੀ, ਪ੍ਰਧਾਨ ਜੀ, ਪਹਿਲਾਂ ਵੀ ਤੁਸੀਂ ਮੀਟਿੰਗਾਂ ਕਰ ਚੁੱਕੇ ਹੋ, ਪ੍ਰੈਸ ਕਾਨਫਰੰਸਾਂ ਕਰ ਚੁੱਕੇ ਹੋ।
ਸਾਡੇ ਮੀਟਿੰਗ ਨਹੀਂ ਕਰਦੇ।
ਇਹ ਵੀ ਤੁਹਾਡੇ ਵੱਲੋਂ ਇਲਜ਼ਾਮ ਲਾਏ ਜਾਂਦੇ ਆ ਵੀ ਪੰਜਾਬ ਸਰਕਾਰ ਵੱਲੋਂ ਦਿੱਲੀ ਦੇ ਜਿਹੜੇ ਵਪਾਰੀ ਹੈਗੇ ਜਾਂ ਦਿੱਲੀ ਦੇ ਠੇਕੇਦਾਰ ਹੈਗੇ ਆ, ਉਹਨਾਂ ਨੂੰ ਜਿਹੜੇ ਠੇਕੇ ਦਿੱਤੇ ਜਾ ਰਹੇ ਨੇ।
ਦਿੱਤਾ ਜੀ ਇੱਕ। ਹੁਣ ਅਸੀਂ ਇਹ ਕਹਿ ਸਕਦੇ, ਹੁਣ ਅਸੀਂ ਟੈਂਡਰ ਪਾਉਂਦੇ ਹਾਂ ਜੀ, ਗਵਰਨਮੈਂਟ ਨੇ ਇੱਕ ਰੇਟ ਨਿਸ਼ਚਿਤ ਕੀਤੇ ਹੋਏ ਸਾਡੇ ਵੀ ਉਸ ਰੇਟਾਂ ਤੱਕ ਅਸੀਂ ਟੈਂਡਰ ਪਾ ਸਕਦੇ ਹਾਂ। ਅਸੀਂ ਉਹਨੂੰ ਬਠਿੰਡੇ ਠੇਕੇਦਾਰ ਨੇ ਟੈਂਡਰ ਪਾਏ ਵੀ ਰੇਟ ਬਹੁਤ ਵੱਧ ਹੈ, ਅਸੀਂ ਜਿਹੜੇ ਗਵਰਨਮੈਂਟ ਦੇ ਰੇਟ ਆ ਉਹ ਤੋਂ 2% ਘੱਟ ਟੈਂਡਰ ਪਾਏ। ਪਰ ਜਿਹੜੇ ਆਪਣੇ PWD ਮੰਤਰੀ ਹੈ ETO ਸਾਹਿਬ, ਉਹਨਾਂ ਦਾ ਇੱਕ ਨਾਦਰਸ਼ਾਹੀ ਫਰਮਾਨ ਆ ਗਿਆ ਵੀ 10% ਟੈਂਡਰ ਲੈਸ ਕਰੋ, ਅਸੀਂ ਆਨਲਾਈਨ ਟੈਂਡਰ ਮੰਨਦੇ ਨਹੀਂ ਜੇ ਤੁਸੀਂ 2% ਪਾਓਗੇ ਤਾਂ। 10% ਅਸੀਂ ਟੈਂਡਰ ਲੈਸ ਨਹੀਂ ਕੀਤੇ, ਉਹਨਾਂ ਨੇ ਸਾਡੇ ਟੈਂਡਰ ਰੱਦ ਕਰਤੇ। ਅਸੀਂ ਟੈਂਡਰ ਖੋਲ੍ਹਤੇ, ਖੋਲ੍ਹ ਕੇ ਜੇ ਹੁਣ ਇਹ 24-25% ਟੈਂਡਰ ਲੈਸ ਕਰਾਉਂਦੇ ਆ ਤਾਂ ਫਿਰ ਉਹੋ ਜਿਹੇ ਕੰਮ ਹੋਣਗੇ।